ਗਾਇਸ, ਪਾਪਾ ਜੀ ਨੇ ਮੈਨੂੰ ਇੱਕ ਸਰਪ੍ਰਾਈਜ਼ ਦਿੱਤਾ ਤੇ ਹੁਣ ਗਾਇਸ ਅਨਲਿਮਟਿਡ ਨੈਟ ਸ਼ੁਰੂ ਆ, ਜਿੰਨਾ ਮਰਜ਼ੀ ਚਲਾਓ, ਹਨਾ ਪਾਪਾ ਜੀ? ਗਾਇਸ, ਹੁਣ ਪਾਪਾ ਜੀ ਕਹਿੰਦੇ ਕਿ ਤੂੰ ਇਹਦੇ ਵਿੱਚ ਹੀ editing ਵਗੈਰਾ ਕਰਿਆ ਕਰਨੀ ਆ। Hey guys, good morning, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਮੈਂ ਉੱਠ ਚੁੱਕਿਆ ਆ ਤੇ ਮੈਂ ਬਰਸ਼ ਕਰ ਲਿਆ ਆ ਤੇ ਹੁਣ ਮੈਂ ਕਰਾਂਗਾ ਬ੍ਰੇਕਫਾਸਟ। ਗਾਇਸ, ਬ੍ਰੇਕਫਾਸਟ ਕਰਕੇ ਮੈਂ ਵਾਲ ਕਟਾਉਣ ਜਾਣੇ ਆ ਆਪਣੇ ਮਾਮੂ ਜੀ ਦੀ ਦੁਕਾਨ ਤੋਂ। ਪਹਿਲਾਂ ਵਾਲ ਕਟਾਊਂਗਾ, ਫਿਰ ਬਾਅਦ ਵਿੱਚ ਮੈਂ ਨਹਾਊਂਗਾ। ਦਹੀਂ ਤੇ ਨਾਲ ਪਰੌਂਠੇ। ਗਾਇਸ, ਬ੍ਰੇਕਫਾਸਟ ਕਰ ਲਿਆ ਸੀਗਾ। ਬ੍ਰੇਕਫਾਸਟ ਕਰਕੇ ਮੈਂ ਕਟਿੰਗ ਕਰਾਉਣ ਚਲਾ ਗਿਆ। ਕਟਿੰਗ ਕਰਾ ਕੇ ਫਿਰ ਮੈਂ ਆਣ ਕੇ ਘਰੇ ਆਇਆ ਤੇ ਮੈਂ ਨਹਾ ਲਿਆ ਤੇ ਹੁਣ ਮੈਂ ਰੈਡੀ ਹੋ ਗਿਆ ਆ। ਤੇ ਮੈਂ ਗਾਇਸ ਤੇਲ ਨਹੀਂ ਲਾਇਆ because ਹੁਣ ਮੈਂ ਵਾਲ ਖੜੇ ਕਰਾਉਣ ਚੱਲਾ ਆ। ਚਲੋ ਗਾਇਸ, ਪਹਿਲਾਂ ਸ਼ਾਪ ਤੇ ਚੱਲਦੇ ਆ ਮਾਮੂ ਜੀ ਹੁਣਾਂ ਦੀ ਤੇ ਵਾਲ ਖੜੇ ਕਰਾ ਕੇ ਆਉਂਦੇ ਆ। ਵਾਲ ਖੜੇ ਕਰਾ ਕੇ ਆਉਣਾ ਅੱਜ ਮੈਂ, ਕਿੰਨੇ ਦਿਨਾਂ ਬਾਅਦ ਵਿੱਚ ਵਾਲ ਖੜੇ ਕਰਾਉਣੇ ਆ। ਗਾਇਸ, ਹੁਣ ਮੈਂ ਜਾਂਦਾ ਪਿਆ ਸ਼ਾਪ ਤੇ ਤੇ ਨਾਲ ਮੇਰਾ ਫਰੈਂਡ ਆ ਖੁਸ਼ੀ। ਖੁਸ਼ੀ, ਹੋਰ ਫੇਰ ਕਿੱਦਾਂ?
ਵਧੀਆ।
ਗਾਇਸ, ਖੁਸ਼ੀ ਮੇਰੀ ਡੇਲੀ vlog ਦੇਖਦਾ ਹੁੰਦਾ ਆ। ਗਾਇਸ, ਪਹੁੰਚ ਚੁੱਕੇ ਆ ਸ਼ਾਪ ਤੇ। ਗਾਇਸ, ਭਾਜੀ ਨੇ ਮੇਰੀ ਕਟਿੰਗ ਕੀਤੀ।
ਇੱਕ ਵਾਰੀ ਫੇਰ, ਇੱਕ ਵਾਰੀ।
ਠੀਕ ਹੈ।
ਗਾਇਸ, ਵਾਲ ਖੜੇ ਕਰਾ ਲਏ ਆ ਤੇ ਹੁਣ ਮੈਂ ਜਾਂਦਾ ਪਿਆ ਘਰ। ਗਾਇਸ, ਪਹੁੰਚ ਚੁੱਕੇ ਆ ਘਰ ਤੇ ਮੈਂ ਲੰਚ ਕਰ ਲਿਆ ਆ। ਗਾਇਸ, ਹੁਣ ਮੈਂ ਬੈਠਾ ਮਾਸੀ ਜੀ ਕੋਲ। ਮਾਸੀ ਜੀ ਕਹਿੰਦੇ ਕਿ ਤਿੰਨ ਵਜੇ ਜਾਵੀਂ ਤੇ ਇਸ ਟਾਈਮ ਟਾਈਮ ਹੋ ਰਿਹਾ ਆ ਇੱਕ ਅਠਵੰਜਾ, ਇੱਕ ਪੰਜਾਹ ਅੱਠ ਹੋ ਰਹੇ ਆ ਤੇ ਮਾਸੀ ਜੀ ਕਹਿੰਦੇ ਕਿ ਤਿੰਨ ਵਜੇ ਤੁਰੀਂ। ਮਾਸੀ, ਤਿੰਨ ਵਜੇ ਤੁਰਾਂ? ਗਾਇਸ, ਮਾਸੀ ਜੀ ਜਾਣ ਨਹੀਂ ਦੇ ਰਹੇ, ਕਹਿੰਦੇ ਕਿ ਰੁੱਕ ਕੇ ਚੱਲ ਜਾ ਥੋੜੀ ਦੇਰ ਹੋਰ। ਗਾਇਸ, ਦੋ ਵੱਜ ਕੇ ਚਾਲੀ ਮਿੰਟ ਹੋ ਗਏ ਆ ਤੇ ਹੁਣ ਮੈਂ ਚੱਲਾਂ ਆ ਨਾਨਾ ਜੀ ਦੇ ਨਾਲ ਚੁੰਗੀ ਤੇ, ਤੇ ਬੱਸ ਦੀ ਵੇਟ ਕਰਦੇ, ਜਦੋਂ ਬੱਸ ਆਊਂਗੀ ਤੇ ਨਾਨਾ ਜੀ ਨੇ ਮੈਨੂੰ ਚੜਾ ਦੇਣਾ ਆ ਤੇ ਬਾਅਦ ਵਿੱਚ ਮੈਂ ਰਾਮਾ ਮੰਡੀ ਜਾਣਾ ਆ ਬੱਸ ਤਾਈਂ ਤੇ ਬਾਅਦ ਵਿੱਚ ਫਿਰ ਅੰਮ੍ਰਿਤਸਰ ਵਾਲੀ ਬੱਸ ਫੜਨੀ ਆ। ਉਹਨਾਂ ਨੂੰ ਕਹਿਣਾ ਕਿ ਕਰਤਾਰਪੁਰ ਉਤਾਰ ਦਿਓ ਤੇ ਉਹਨਾਂ ਨੇ ਕਰਤਾਰਪੁਰ ਆਪ ਹੀ ਉਤਾਰ ਦੇਣਾ ਆ। ਮਾਸੀ ਜੀ, ਪੈਰੀਂ ਪੈਣਾ।
ਰਾਜੀ ਹੈ।
ਚੱਲ ਚੰਗਾ ਜਾਨਵੀ।
ਠੀਕ ਆ ਭਾਜੀ।
ਹੁਣ ਨਾ ਦੱਸ ਮੰਮੀ। ਨਾਨੀ ਜੀ, ਪੈਰੀਂ ਪੈਣਾ।
ਰਾਜੀ ਰਹਿ ਮੇਰਾ ਪੁੱਤ। ਟਾਈਮ ਨਾਲ ਜਾਣਾ, ਅੱਛਾ।
ਹਾਂਜੀ।
ਹਾਂ, ਕੋਈ ਉਹਨੂੰ ਫੋਨ ਨਾ ਕਰੀ ਕਿ ਮੈਂ ਆ ਜਾਣਾ ਆ।
ਹੂੰ ਬਾਏ।
ਉੱਥੇ ਕਿਹੜਾ।
ਹਾਂ, ਦੇਖੋ ਗਾਇਸ, ਅਰਸ਼ ਤੇ ਸੀਰਤ। ਮੈਂ ਚੱਲਾਂ।
ਤੂੰ ਵੀ ਕਰ ਦੇ।
ਹੈਲੋ ਨਹੀਂ ਕਰਨੀ?
ਹੈਲੋ ਕਰ, ਹੈਲੋ।
ਹੈਲੋ ਨਹੀਂ ਕਰਨੀ?
ਹੈਲੋ, ਤੂੰ ਵੀ ਕਰ ਅੱਠ।
ਅਰਸ਼, ਬਾਏ। ਚਲੋ ਨਾਨਾ ਜੀ, ਚਲੀਏ।
ਹੋਰ ਚਲੋ।
ਚਲੋ ਗਾਇਸ, ਹੁਣ ਚੱਲਦੇ ਆਂ।
ਚਲੋ।
ਗਾਇਸ, ਆ ਵੀ ਮੇਰਾ ਫਰੈਂਡ ਆ ਵੰਸ਼।
ਵੰਸ਼ ਵੰਸ਼।
ਵੰਸ਼ ਵੰਸ਼, ਚੱਲਾਂ ਮੈਂ, ਚੰਗਾ।
ਚੱਲ ਠੀਕ ਆ।
ਗਾਇਸ, ਹੁਣ ਮੈਂ ਛੁੱਟੀਆਂ ਵਿੱਚ ਆਉਂਗਾ ਜਦੋਂ ਫਸਟ ਟਰਮ ਦੇ ਪੇਪਰ ਪੈ ਗਏ ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਛੁੱਟੀਆਂ ਹੋਣਗੀਆਂ ਮਹੀਨੇ ਦੀਆਂ ਤੇ ਉਦੋਂ ਮੈਂ ਆਉਂਗਾ। ਜਦੋਂ ਤੱਕ ਮੇਰਾ ਮਨ ਨਹੀਂ ਕਰਦਾ ਘਰੇ ਜਾਣ ਦਾ, ਜਦ ਤੱਕ ਮੈਂ ਜਾਣਾ ਨਹੀਂ, ਫਿਰ ਮੈਂ ਰਹਿ ਕੇ ਜਾਊਂਗਾ। ਗਾਇਸ, ਨੂਰ ਮਹਿਲ ਦੀਆਂ ਗਲੀਆਂ ਦੇਖੋ ਕਿੱਦਾਂ ਨੀਚੇ ਨੂੰ ਆ। ਜਦੋਂ ਨੀਚੇ ਉੱਤੇ ਆਉਣਾ ਹੋਵੇ ਚੜ੍ਹਾਈ ਲੱਗਦੀ ਹੈ, ਜਦੋਂ ਉੱਤੋਂ ਥੱਲੇ ਆਉਣਾ ਹੋਵੇ ਉਦੋਂ ਵਧੀਆ ਲੱਗਦਾ ਨੀਚੇ ਜਾਣ 'ਚ। ਗਾਇਸ, ਮਾਮੂ ਜੀ ਹੁਣਾਂ ਦੀ ਦੁਕਾਨ ਕੋਲ ਆ ਗਈ ਆ ਤੇ ਮੈਂ ਸਾਰੇ ਭਾਜੀਆਂ ਨੂੰ ਮਿਲ ਕੇ ਜਾਊਂਗਾ। ਚਲੋ ਗਾਇਸ, ਦੁਕਾਨ ਤੇ ਕੋਲ ਆ ਗਈ ਆ, ਬਸ ਥੋੜੀ ਦੂਰ ਹੀ ਆ ਤੇ ਸਾਰਿਆਂ ਨੂੰ ਮਿਲਾਂਗੇ, ਸਾਰੇ ਭਾਜੀਆਂ ਨੂੰ, ਤੇ ਫਿਰ ਚਲਾਂਗੇ। ਠੀਕ ਆ ਭਾਈ।
ਓਕੇ ਭਾਜੀ।
ਠੀਕ ਆ ਭਾਈ।
ਕਿਸਾ?
ਠੀਕ ਆ ਭਾਜੀ।
ਚੰਗਾ ਜੀ, ਓਕੇ ਜੀ, ਬਾਏ ਬਾਏ।
ਇਹਦਾ ਹੀ ਉਤਰੇ ਨਹੀਂ। ਕਿੱਦਾਂ ਆ ਗਿਆ?
ਗਾਇਸ, ਫਾਈਨਲੀ ਕਰਤਾਰਪੁਰ ਆ ਗਏ ਆ। ਗਾਇਸ, ਫਾਈਨਲੀ ਘਰ ਪਹੁੰਚ ਚੁੱਕੇ ਆ।
ਉਹ ਮੁੰਡਾ ਆ ਗਿਆ, ਕਿੱਦਾਂ ਫੇਰ?
ਹਾਂਜੀ, ਵਧੀਆ।
ਠੀਕ ਠਾਕ ਆ? ਵਧੀਆ ਲੱਗਾ?
ਹਾਂਜੀ, ਹੋਰ।
ਚਲ ਵਧੀਆ।
ਗਾਇਸ, ਫਾਈਨਲੀ ਪਹੁੰਚ ਚੁੱਕੇ ਆ ਘਰ ਤੇ ਮੈਂ ਪਾਣੀ ਪੀ ਲਿਆ ਆ। ਹੋਰ ਫੇਰ ਮੰਮੀ ਜੀ?
ਹੂੰ, ਵਧੀਆ, ਤੂੰ ਸੁਣਾ ਕਿੱਦਾਂ?
ਹਾਂਜੀ, ਵਧੀਆ।
ਵਧੀਆ ਲੱਗਾ ਜਾ ਕੇ ਇਕੱਲੇ ਨੂੰ?
ਹੋਰ, ਬਹੁਤ ਵਧੀਆ ਲੱਗਾ।
ਚੱਲ ਸਹੀ ਆ ਫਿਰ, ਹੁਣ ਤੂੰ ਚੱਲ ਜਿਆ ਕਰਨਾ ਹਨਾ ਆਪੇ।
ਹੂੰ।
ਚਲੋ ਵਧੀਆ।
ਗਾਇਸ, ਮੰਮੀ ਜੀ ਕਹਿੰਦੇ ਕਿ ਮੇਰਾ ਜੀ ਨਹੀਂ ਲੱਗਦਾ। ਫੋਨ ਕੀਤਾ ਹੈਗਾ, ਕਹਿੰਦੇ ਮੇਰਾ ਜੀ ਨਹੀਂ ਲੱਗਦਾ।
ਹਾਂ। ਹੂੰ ਹੂੰ, ਨਹੀਂ ਜੀ ਲੱਗਦਾ ਸੀਗਾ, ਕਿੰਨੀ ਵਾਰੀ ਫੋਨ ਕੀਤਾ ਤੈਨੂੰ।
ਅੱਛਾ, ਹੂੰ, ਕੀਤਾ ਹੈਗਾ। ਵੰਸ਼ ਦੇਖੋ ਗਾਇਸ, ਦੌੜ ਗਿਆ। ਓਏ, ਕੀ ਹੋਇਆ? ਚੇਤਾ ਭੁੱਲ ਗਿਆ? ਵਾਸ਼ਰੂਮ 'ਚ ਕਿੱਧਰ ਚਲਾ ਗਿਆ? ਕੀ ਹੋਇਆ ਇੱਧਰ? ਕੀ ਹੋਇਆ? ਕੀ ਹੋਇਆ? ਮੂੰਹ ਧੋਣਾ? ਗੱਲ ਨਹੀਂ ਕਰਨੀ ਮੇਰੇ ਨਾਲ? ਹੱਥ ਧੋਣੇ ਆ, ਕੀ ਹੱਥਾਂ ਨੂੰ ਹੋਇਆ? ਗਾਇਸ, ਦੌੜ ਗਿਆ ਮੈਨੂੰ ਦੇਖ ਕੇ। ਚੱਲ ਧੋ ਹੱਥ। ਬਸ ਬੰਦ ਕਰ ਦੋ ਹੁਣ। ਗਾਇਸ, ਵੰਸ਼ ਨੂੰ ਚੱਕ ਲਿਆ ਆ। ਵੰਸ਼ ਨੇ ਆਪਣਾ ਗੁੱਡਾ ਚੱਕਿਆ ਆ। ਵੰਸ਼, ਕਿੱਦਾਂ ਫੇ? ਠੀਕ ਆ ਨਾ? ਨੱਕ ਸਾਫ਼ ਕਰੀ ਜਾਂਦਾ ਗੁੱਡੇ ਨਾਲ। ਕਿੱਦਾਂ ਫੇ? ਲੈ ਓਏ, ਕਿੱਦਾਂ ਫੇ ਵੰਸ਼? ਗਾਇਸ, ਵੰਸ਼ ਦੇਖੋ ਮੇਰੇ ਬੂਟ ਪਾਉਣ ਦੇ। ਓਏ, ਡਿੱਗਣਾ ਆ, ਡਿੱਗਿਆ ਨਾ ਤੂੰ। ਦੇਖੋ ਗਾਇਸ, ਦੇਖੋ ਗਾਇਸ, ਵੰਸ਼ ਦੇ ਨਵੇਂ ਬੂਟ। ਉਹ ਡੇਗ ਨਾ ਜਾਈ। ਗਾਇਸ, ਜਦੋਂ ਮੈਂ ਨਾਨੀ ਘਰੋਂ ਤੁਰਨ ਲੱਗਾ ਸੀਗਾ ਕਰਤਾਰਪੁਰ ਲਈ, ਤੇ ਉਦੋਂ ਮੈਨੂੰ ਪਿਆਰ ਦਿੱਤਾ। ਦੋ ਸੌ ਰੁਪਈਆ ਮਾਸੀ ਜੀ ਨੇ ਦਿੱਤਾ ਤੇ ਸੌ ਰੁਪਈਆ ਨਾਨੂ ਜੀ ਨੇ। ਗਾਇਸ, ਹੁਣ ਮੇਰੇ ਤੋਂ ਤਿੰਨ ਸੌ ਰੁਪਈਆ ਆਇਆ ਇਸ ਟਾਈਮ। ਤੇ ਗਾਇਸ, ਹੁਣ ਇਹ ਮੇਰੇ ਪ੍ਰਾਪਰਟੀ ਆ, ਹੁਣ ਮੈਂ ਇਹਨੂੰ ਰੱਖੂੰਗਾ ਆਪਣੇ ਪਰਸ ਵਿੱਚ। ਗਾਇਸ, ਹੁਣ ਵੰਸ਼ ਚੱਲਾ ਥੱਲੇ, ਆਪਣਾ ਗੁੱਡਾ ਲੈ ਕੇ ਆਇਆ ਹੈਗਾ, ਚਲਾ ਗਿਆ। ਜੇ ਤੋਂ ਮਾੜਾ ਜਿਹਾ ਗੁੱਡਾ ਫੜ ਲਈਏ, ਨਾਲ ਹੀ ਮੇਰਾ ਆ, ਮੇਰਾ ਆ, ਮੇਰਾ ਆ, ਚਲਾਈ ਗਿਆ। ਉਹ ਦੇਖੋ ਗਾਇਸ। ਗਾਇਸ, ਪਾਪਾ ਜੀ ਨੇ ਮੈਨੂੰ ਇੱਕ ਸਰਪ੍ਰਾਈਜ਼ ਦਿੱਤਾ, ਤੁਹਾਨੂੰ ਮੈਂ ਦਿਖਾਉਣਾ। ਗਾਇਸ, ਜਿਹੜਾ ਪਰਸੋਂ ਅਸੀਂ ਲਿਆ ਸੀਗਾ ਫੋਨ ਵੀਵੋ ਦਾ, ਜਿਹੜੀ ਇਹਦੀ ਸਿਮ ਸੀਗੀ ਉਹ ਫੋਰ ਜੀ ਸੀਗੀ, ਤੇ ਇਹਨੂੰ ਅੱਜ ਪਾਪਾ ਜੀ ਨੇ ਫਾਈਵ ਜੀ ਵਿੱਚ ਕਨਵਰਟ ਕਰਾ ਲਿਆ। ਤੇ ਹੁਣ ਗਾਇਸ ਅਨਲਿਮਟਿਡ ਨੈਟ ਸ਼ੁਰੂ ਆ, ਜਿੰਨਾ ਮਰਜ਼ੀ ਚਲਾਓ, ਹਨਾ ਪਾਪਾ ਜੀ?
ਹਾਂਜੀ।
ਗਾਇਸ, ਹੁਣ ਪਾਪਾ ਜੀ ਕਹਿੰਦੇ ਕਿ ਤੂੰ ਇਹਦੇ ਵਿੱਚ ਹੀ editing ਵਗੈਰਾ ਕਰਿਆ ਕਰਨੀ ਆ। ਗਾਇਸ, ਅੱਜ ਤੋਂ ਹੁਣ ਮੈਂ ਇਹ 'ਚ ਹੀ editing ਕਰਿਆ ਕਰਨੀ ਆ, ਤੇ ਮੈਂ ਆਪਣਾ ਐਪ ਇੰਸਟਾਲ ਕਰੂੰਗਾ ਤੇ ਮੈਂ ਇਹ 'ਚ editing ਕਰਿਆ ਕਰੂੰਗਾ। ਹਲੇ ਗਾਇਸ ਮੈਨੂੰ ਕੁਛ ਨਹੀਂ ਪਤਾ, ਮੈਨੂੰ ਜ਼ੀਰੋ ਪਰਸੈਂਟ ਪਤਾ ਆ ਕਿੱਦਾਂ ਕੀ ਫੰਕਸ਼ਨ ਆ, ਕੁਛ ਨਹੀਂ ਪਤਾ, ਤੇ ਮੈਨੂੰ ਹੌਲੀ ਹੌਲੀ ਪਤਾ ਲੱਗੂਗਾ। ਤੇ ਮੈਨੂੰ ਬਾਕੀ ਮੈਨੂੰ ਅੱਜ ਬਹੁਤ ਵਧੀਆ ਲੱਗਣ ਦਿਆ, ਤੇ ਅੱਜ ਮੈਂ ਪਹਿਲੀ ਵਾਰ ਇਹ 'ਚ editing ਕਰੂੰਗਾ। ਗਾਇਸ, ਪਾਪਾ ਜੀ ਨੇ ਮੈਨੂੰ ਵੀਡੀਓ ਕਾਲ ਵਿੱਚ ਵੀ ਦਿਖਾਇਆ ਸੀਗਾ, ਅਨਲਿਮਟਿਡ ਨੈਟ ਚੱਲਣ ਦਿਆ ਆ, ਰੁਕਦਾ ਨਹੀਂ ਆ। ਦੇਖੋ ਗਾਇਸ, ਮਤਲਬ ਕਿ ਹੁਣ ਆਪਾਂ ਟੀਵੀ ਤੇ ਵੀ ਕਨੈਕਟ ਕਰਕੇ ਚਲਾ ਸਕਦੇ ਹਾਂ ਨਾ ਬਾਬਾ ਜੀ?
ਹਾਂਜੀ।
ਅਨਲਿਮਟਿਡ ਚੱਲਣਾ, ਰੁਕਣਾ ਨਹੀਂ ਬਿਲਕੁਲ ਵੀ, ਹੈ ਨਾ ਬਾਬਾ ਜੀ?
ਹਾਂਜੀ ਹਾਂਜੀ।
ਦੇਖੋ ਗਾਇਸ। ਗਾਇਸ, ਹੁਣ ਮੈਂ editing ਵਾਲਾ ਐਪ ਇੰਸਟਾਲ ਕਰਨ ਦੀ ਕੋਸ਼ਿਸ਼ ਕਰਨ ਦਿਆ, inshot inshot editor video. ਆ ਦੇਖੋ ਗਾਇਸ, ਆ ਗਿਆ ਇਨਸ਼ਾਟ। ਇਹਨੂੰ ਆਪਾਂ ਇੰਸਟਾਲ ਕਰਦੇ ਹਾਂ। ਗਾਇਸ, ਐਪ ਭਰ ਲਿਆ ਆ ਤੇ ਹੁਣ ਮੈਂ editing ਕਰਨ ਲੱਗਾ ਆ। ਚਲੋ ਗਾਇਸ, ਅੱਜ ਮੈਨੂੰ ਬਹੁਤ ਵਧੀਆ ਲੱਗਾ, ਮੇਰਾ ਅੱਜ ਫਸਟ ਟਾਈਮ ਦਾ ਐਕਸਪੀਰੀਅੰਸ ਸੀਗਾ। ਚਲੋ ਗਾਇਸ, ਮਿਲਦੇ ਆ ਨੈਕਸਟ vlog ਦੇ ਵਿੱਚ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਗਾਇਸ ਨੈਕਸਟ vlog ਦੇ ਵਿੱਚ, ਧੰਨਵਾਦ ਜੀ।